ਪੰਜਾਬ ਦੇ ਵਿੱਚ ਲਗਾਤਾਰ ਧਮਾਕੇ ਹੋਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉੱਥੇ ਇੱਕ ਵਾਰ ਫਿਰ ਤੋਂ ਧਮਾਕੇ ਦੀ ਘਟਨਾ ਹੈ ਜਿਹੜੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਦੇਰ ਰਾਤ ਹੈ ਜਿਹੜਾ ਸ਼ੇਰਸ਼ਾਹ ਸੂਰੀ ਰੋਡ ਤੇ ਦੋ ਬੰਬ ਧਮਾਕੇ ਹੋਏ, ਜਿਨ੍ਹਾਂ ਦੇ ਵਿੱਚ ਪੂਰੇ ਇਲਾਕੇ ਦੇ ਵਿੱਚ ਹੈ ਜਿਹੜੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਜਾਣਕਾਰੀ ਮੁਤਾਬਕ ਖੰਡਵਾਲਾ ਇਲਾਕੇ ਦੇ ਵਿੱਚ ਸਥਿਤ ਠਾਕੁਰ ਦਵਾਰ ਮੰਦਿਰ ਦੇ ਵਿੱਚ ਧਮਾਕਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਮੋਟਰਸਾਈਕਲ ਸਵਾਰ ਦੋ ਨੌਜਵਾਨ ਸਨ, ਜਿਨ੍ਹਾਂ ਨੇ ਮੰਦਿਰ ਤੇ ਬੰਬ ਵਰਗੀ ਕੋਈ ਵਸਤੂ ਸਿੱਟੀ ਹੈ, ਹਮਲਾ ਕੀਤਾ ਹੈ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਦੋਵੇਂ ਨੌਜਵਾਨ ਮੋਟਰਸਾਈਕਲ ਤੇ ਆਏ ਸਨ, ਉਹਨਾਂ ਦੇ ਹੱਥ ਵਿੱਚ ਝੰਡਾ ਫੜਿਆ ਹੋਇਆ ਸੀ। ਕੁਝ ਦੇਰ ਮੰਦਿਰ ਦੇ ਬਾਹਰ ਖੜੇ ਰਹੇ ਅਤੇ ਫਿਰ ਮੰਦਿਰ ਦੇ ਵੱਲ ਕੋਈ ਵਸਤੂ ਸੁੱਟੀ ਗਈ। ਜਿਵੇਂ ਹੀ ਉੱਥੋਂ ਭੱਜੇ, ਮੰਦਿਰ ਦੇ ਵਿੱਚ ਜ਼ੋਰਦਾਰ ਧਮਾਕਾ ਹੁੰਦਾ ਹੈ। ਹਮਲੇ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਸ ਸਮੇਂ ਮੰਦਿਰ ਵਿੱਚ ਪੁਜਾਰੀ ਸੋ ਰਹੇ ਸਨ, ਲੇਕਿਨ ਕਿਸਮਤ ਦੀ ਗੱਲ ਇਹ ਹੈ ਬਾਲ-ਬਾਲ ਬਚ ਗਏ। ਜਾਣਕਾਰੀ ਦਿੰਦੇ ਹੋਏ ਵਿਅਕਤੀ ਨੇ ਦੱਸਿਆ ਕਿ ਆਏ ਦਿਨ ਆਏ ਦਿਨ ਹੀ ਹੈ ਜਿਹੜਾ ਹਿੰਦੂ ਨੇਤਾਵਾਂ ਤੇ ਹਮਲੇ ਕੀਤੇ ਜਾ ਰਹੇ ਨੇ, ਤਾਂ ਕਦੇ ਧਾਰਮਿਕ ਥਾਵਾਂ ਤੇ ਜਿਹੜੇ ਹਮਲੇ ਲਗਾਤਾਰ ਹੋ ਰਹੇ ਨੇ।
ਛੇਹਰਟਾ ਖੰਡਵਾਲਾ ਸਥਿਤ ਮੰਦਿਰ ਠਾਕੁਰ ਦੁਆਰਾ ਜੀ, ਜਿਹੜਾ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ, ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਕਦੀ ਹਿੰਦੂਆਂ ਦੇ ਹਮਲੇ ਹੋ ਰਹੇ ਆ ਤੇ ਕਦੀ ਗੈਂਗਸਟਰਾਂ ਵੱਲੋਂ ਕਦੀ ਕਿਸੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ ਏ।
ਬਾਅਦੋਂ ਕਰਦਾ, ਖਬਰ ਕਰਦਾ ਪਿਆ, ਬਾਅਦੋਂ ਕਰਦਾ। ਉਹ ਮੈਂ ਕਰਦਾ ਪਿਆ ਵਾਂ। ਹਾਂਜੀ ਹਾਂਜੀ। ਇਹ ਕਿੰਨੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਤੇ ਕਿੰਨੇ ਵਜੇ ਦਾ ਸਮੇਂ ਸੀ?
ਇਸੇ ਦੇ ਰਾਤ ਲਗਭਗ ਸਾਢੇ ਬਾਰਾਂ ਦਾ ਸਮੇਂ ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਆ, ਮੰਦਿਰ ਦੇ ਬਾਹਰ ਰੁਕਦੇ ਆ ਤੇ ਮੰਦਿਰ ਦੇ ਬਾਹਰ ਬੰਬ ਸੁੱਟ ਕੇ ਭੱਜ ਜਾਂਦੇ ਆ। ਬੰਬ ਧਮਾਕੇ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੀ ਕਿ ਇਲਾਕੇ ਵਾਲੇ ਦਹਿਸ਼ਤ ਦੇ ਵਿੱਚ ਆ ਗਏ। ਰਾਤ ਸਾਢੇ ਬਾਰਾਂ ਵਜੇ ਇਲਾਕੇ ਲੋਕਾਂ ਇਲਾਕਾ ਨਿਵਾਸੀ ਉੱਠ ਕੇ ਇੱਕ ਦੂਜੇ ਨੂੰ ਪੁੱਛ ਰਹੇ ਵੀ ਬਣਿਆ ਕੀ ਆ। ਤੇ ਦੇਖੋ, ਸਾਡੇ ਪ੍ਰਸ਼ਾਸਨ ਮਾਨ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਦੋਂ ਸਾਡੀ ਚੌਂਕੀਆਂ 'ਤੇ ਹਮਲੇ ਹੋ ਰਹੇ ਸੀ ਜਾਂ ਸਾਡੇ ਥਾਣਿਆਂ 'ਤੇ ਹਮਲੇ ਹੋ ਰਹੇ ਸੀ, ਤੇ ਮਾਨ ਸਾਹਿਬ ਵੱਲੋਂ, ਸਰਕਾਰਾਂ ਵੱਲੋਂ ਲੋਕੀ ਨਾ ਡਰ ਜਾਣ ਤੇ ਇਹੋ ਕਿਹਾ ਜਾ ਰਿਹਾ ਸੀ ਇਹ ਪਟਾਕੇ ਚੱਲ ਗਏ ਆ, ਇੱਥੇ ਇਹ ਹੋ ਗਿਆ। ਰਾਤ ਸਾਢੇ ਬਾਰਾਂ ਵਜੇ ਸਾਡੇ ਮੰਦਿਰ 'ਤੇ ਹਮਲਾ ਹੋ ਰਿਹਾ ਏ ਤੇ ਨੀਲੇ ਹਰੇ ਟਾਟ ਲਾ ਕੇ ਇਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਲੋਕੀ ਜਿਹੜੀ ਆ ਇਹ ਡਰ ਨਾ ਜਾਣ। ਜੇ ਸਾਡੇ ਮੰਦਿਰ ਸੁਰੱਖਿਅਤ ਨਹੀਂ ਆ ਤੇ ਅਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰਾਂਗੇ?
ਮੰਦਰ 'ਚ ਕੀ ਕੀ ਨੁਕਸਾਨ ਹੋਇਆ ਹੈ?
ਮੰਦਿਰ ਦੀ ਬਾਹਰਲੀ ਦੀਵਾਰ ਸਾਰੀ ਟੁੱਟ ਗਈ ਆ, ਦਰਵਾਜ਼ੇ ਟੁੱਟ ਗਏ, ਸ਼ੀਸ਼ੇ ਟੁੱਟ ਗਏ ਆ, ਉੱਪਰਲੇ ਦਰਵਾਜ਼ੇ ਟੁੱਟ ਗਏ ਆ। ਗੱਲ ਨੁਕਸਾਨ ਦੀ ਨਹੀਂ ਆ, ਗੱਲ ਸਾਡੀ ਆਸਥਾ ਤੇ ਹਮਲਾ ਕੀਤਾ ਗਿਆ ਏ।
ਕਿੰਨੇ ਨੌਜਵਾਨ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਹੈ?
ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ, ਜਿਹੜੇ ਬੰਬ ਸੁੱਟ ਕੇ ਭੱਜ ਜਾਂਦੇ ਆ। ਜੇ ਇਹਦੀ ਸੀਸੀਟੀਵੀ ਫੁਟੇਜ ਨਾ ਨਾ ਹੁੰਦੀ ਤੇ ਇਹਨਾਂ ਕਹਿਣਾ ਸੀ ਭਾਜੀ ਤੁਹਾਡੇ ਰਾਤੀ ਭੁਚਾਲ ਆਇਆ ਜੇ ਕੁਝ ਹੋਇਆ, ਜਿਹਦੇ ਕਰਕੇ ਤੁਹਾਡੀ ਬਿਲਡਿੰਗ ਹਿੱਲੀ ਆ।
ਕੋਈ ਸੀਸੀਟੀਵੀ ਆਈ ਹੈ?
ਇਹਦੇ ਸ਼ੁਕਰ ਕਰੋ ਕਿ ਆਸੇ-ਪਾਸੇ ਸੀਸੀਟੀਵੀ ਕੈਮਰੇ ਲੱਗੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ, ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਸਾਡੇ ਘਰਾਂ ਦੇ, ਸਾਡੇ ਮੰਦਰਾਂ ਦੇ, ਸਾਡੇ ਥਾਣਿਆਂ ਦੇ ਹਮਲੇ ਕਰਦੇ ਪਏ ਆ, ਇਹੋ ਜਿਹੇ ਲੋਕਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਜਾਵੇ, ਫੜ ਕੇ ਛੱਡਿਆ ਨਾ ਜਾਵੇ ਜਾਂ ਜੇਲ੍ਹਾਂ 'ਚ ਨਾ ਸੁੱਟਿਆ ਜਾਵੇ।
ਰਾਤ ਤਕਰੀਬਨ ਦੋ ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਇਸ ਅ, ਠਾਕੁਰ ਦਵਾਰ ਮੰਦਿਰ ਦੇ, ਇਹਨਾਂ ਨੇ ਛੇਹਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਅ, ਮਤਲਬ ਅ, ਧਮਾਕਾ ਹੋਇਆ। ਉਸ ਤੇ ਅ, ਤਕਰੀਬਨ ਦੋ ਕੁ ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ, ਜਾਨੀ ਮਾਲੀ ਅ, ਨੁਕਸਾਨ ਇੰਨਾ ਨਹੀਂ ਹੋਇਆ, ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ। ਮਾਲੀ ਦੇ ਵਿੱਚ ਸ- ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪੜਛੱਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਗਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਸੀਂ ਜੇ ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਅ, ਪਹਿਰਾ ਦਿੰਦੇ ਹਾਂ ਅਸੀਂ। ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ, ਸਾਰੇ ਪੁਲਿਸ ਮੌਕੇ ਤੇ ਆ ਗਈ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ। ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਿਰ ਕਮੇਟੀ ਨਾਲ ਤੇ ਅ, ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰਹੇ। ਮੈਂ ਸਵੇਰੇ ਇੱਥੋਂ ਤਕਰੀਬਨ ਸਾਢੇ ਪੰਜ ਪੌਣੇ ਛੇ ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇਹ ਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ। ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ, ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣਗੇ।
ਸਰ, ਕਲੂ ਮਿਲਿਆ ਕੋਈ? ਅਸੀਂ ਦੇਖ ਰਹੇ ਹਾਂ ਇਹ ਲਗਾਤਾਰ ਮੰਦਰਾਂ ਦੇ ਉੱਤੇ ਬੀਤੇ ਦਿਨ ਜੇਕਰ ਅਸੀਂ ਦੇਖੀਏ, ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹੁੱਲੜਬਾਜ਼ੀ ਕੀਤੀ ਹੈ। ਅੱਜ ਇਹ ਮੰਦਿਰ ਤੇ ਹੋਇਆ ਹੈ, ਤਾਂ ਅਸੀਂ ਕਿਵੇਂ ਦੇਖ ਰਹੇ ਹਾਂ, ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹ ਸਾਡੀ ਅਹ, ਇੱਕ ਸੋਸ਼ਲ ਹੈ, ਪਰ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਜੇ ਉਹਨੂੰ ਤੁਸੀਂ ਦੇਖੀਏ ਵੀ ਉਹ ਯਮੁਨਾ ਨਗਰ ਦਾ ਰਹਿਣ ਵਾਲਾ ਬੰਦਾ, ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਹ ਸਟੇਟ ਦੇ ਵਿੱਚ ਆ ਕੇ ਗੁਰੂ ਰਾਮਦਾਸ ਰਾਹ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ। ਸੇਵਾਦਾਰ ਜਸਵੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਅਹ, ਅਹ, ਆਉਣ ਤੋਂ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ, ਉੱਥੇ ਰੋਡ ਪਿਆ ਸੀ, ਰੋਡ ਘੁਮਾਉਣ ਲੱਗ ਗਿਆ, ਉਹਦੇ ਵੀ ਸੱਟ ਲੱਗੀ। ਫਿਰ ਦੂਜੇ ਸੇਵਾਦਾਰ ਆ ਗਏ, ਕੇਸ ਦਰਜ ਹੋ ਕੇ ਅਰੈਸਟ ਹੋ ਗਿਆ। ਉਹਦਾ ਤਾਂ ਇੰਨਾ ਕੋਈ ਤਅੱਲਕ ਹੀ ਨਹੀਂ। ਉਹਦੇ ਭਰਾ ਤੋਂ ਪੁੱਛਿਆ ਗਿਆ, ਉਹ ਕਹਿੰਦਾ ਤਿੰਨ ਦਿਨ ਪਹਿਲਾਂ ਯਮੁਨਾਨਗਰ ਤੋਂ ਆਇਆ ਸੀ। ਸੋ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ, ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਯੂਥ ਨੇ ਉਹਨੂੰ ਲਾਲਚ ਤੇ ਭੜਕਾ ਕੇ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ। ਜੇ ਤੁਸੀਂ ਪਿਛਲੇ ਸਾਰੇ ਕੇਸ ਆਪਾਂ ਜਦੋਂ ਟਰੇਸ ਕੀਤੇ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ ਇਕਨੋਮਿਕਲੀ ਬੜੇ ਅਹ, ਮਤਲਬ ਜਿਹੜੇ ਵੀਕ ਸੀਗੇ, ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ 'ਚ ਪਾਇਆ ਗਿਆ। ਤੋ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਹੈ।
ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ। ਰਾਤ ਦੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ 'ਚ ਮਿਲੇ ਆ, ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ।
ਸਰ, ਲੱਗਦਾ ਪੰਜਾਬ ਦੇ ਮਾਹੌਲ ਨੂੰ ਖਰਾਬ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਤੇ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ?
ਬਿਲਕੁਲ ਜੀ। ਦੇਖੋ, ਮੈਂ ਤਾਂ ਉਹੀ ਦੱਸਿਆ ਵੀ ਪਾਕਿਸਤਾਨ ਲਗਾਤਾਰ ਇਸ ਕੰਮ 'ਚ ਲੱਗਿਆ ਹੋਇਆ ਔਰ ਸਾਡੇ ਮਿਸ ਯੂਥ ਜਿਹੜੇ ਮਿਸਗਾਈਡ ਹੋ ਜਾਂਦੇ ਆ, ਔਰ ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦਿੰਦਾ ਵੀ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ। ਮੁੜ ਕੇ ਅਲਟੀਮੇਟਲੀ ਜੇਲ੍ਹਾਂ 'ਚ ਤੁਸੀਂ ਜਾਂਦੇ ਹੋ ਔਰ ਜਿਹੜੀ ਪੁਲਿਸ ਦਾ ਅ, ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ, ਉਹ ਵੀ ਤੁਸੀਂ ਫੇਸ
ਸਰ, ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਹਾਂ, ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ, ਉਹ ਪਤਾ ਲੱਗਿਆ ਕਿਸ ਚੀਜ਼ ਦਾ ਝੰਡਾ ਹੈ? ਕਿਉਂਕਿ ਉਹ
ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ, ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦਿਆਂਗੇ।
ਜੀ।
ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ, ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ, ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ। ਬਾਕੀ we are in total command of the situation, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਕਿਸੇ ਨੇ ਸ਼ਰਾਰਤ ਕੀਤੀ ਆ ਤਾਂ ਉਹਨੂੰ ਆਪਾਂ ਲੱਭਣ ਦੇ ਵਿੱਚ ਸਮਰੱਥ ਹਾਂ ਔਰ ਲੱਭਾਂਗੇ ਹਰ ਹਾਲ।
ਬਿਲਕੁਲ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।